ਸਾਡੀਆਂ ਫਰੀਕੁਐਂਟ ਜਿਹੜੀਆਂ ਮੀਟਿੰਗਾਂ ਸੀਗੀਆਂ, ਜਿਹੜੀਆਂ ਸਾਡੀਆਂ ਉਦਯੋਗਿਕ ਜਾਣੀ ਕਿ ਇਹਨਾਂ ਦੀਆਂ ਐਸੋਸੀਏਸ਼ਨਾਂ ਨੇ, ਚਾਹੇ ਉਹਦੇ ਵਿੱਚ ਸੀ ਆਈ ਆਈ ਹੋਵੇ, ਚਾਹੇ P H D chamber of commerce ਹੋਵੇ, ਚਾਹੇ ਸੀਸੂ ਹੋਵੇ, ਇਸ ਤਰ੍ਹਾਂ ਦੀਆਂ ਜਿੰਨੀਆਂ ਸਾਡੀਆਂ ਐਸੋਸੀਏਸ਼ਨ, ਉਦਯੋਗਿਕ ਐਸੋਸੀਏਸ਼ਨਾਂ ਸੀਗੀਆਂ, ਸਾਡੀ ਇਹਨਾਂ ਨਾਲ ਫਰੀਕੁਐਂਟ ਮੀਟਿੰਗਾਂ ਹੋਈਆਂ। ਜਿਵੇਂ ਕਿ ਮੈਂ ਤੁਹਾਨੂੰ ਇੱਕ ਦੱਸਦਾ, ਸਾਡੀਆਂ ਮੀਟਿੰਗਾਂ ਚਾਰ ਅਕਤੂਬਰ ਨੂੰ ਹੋਈਆਂ, ਉੱਨੀ ਅਕਤੂਬਰ ਨੂੰ ਹੋਈਆਂ, ਫਿਰ ਚੌਵੀ ਅਕਤੂਬਰ ਨੂੰ ਹੋਈਆਂ। ਐਦਾਂ ਅਸੀਂ ਫਰੀਕੁਐਂਟ ਮੀਟਿੰਗਸ ਕਰਕੇ ਇਹਨਾਂ ਐਸੋਸੀਏਸ਼ਨਾਂ ਤੋਂ, ਪਹਿਲਾਂ ਅਸੀਂ ਆਪਣੇ ਵਪਾਰੀਆਂ ਤੋਂ, ਆਪਣੇ ਉਦਯੋਗਪਤੀਆਂ ਨੂੰ ਅਸੀਂ ਆਪਣੇ ਇਹ ਪੁੱਛਿਆ ਵੀ ਦੱਸੋ ਤੁਹਾਨੂੰ ਕੀ ਚਾਹੀਦਾ। ਇਹ ਜਿਹੜੀ ਡਿਮਾਂਡ ਸੀ, ਇਹ ਡਿਮਾਂਡ ਉਹਨਾਂ ਨੇ ਸਾਨੂੰ ਦੱਸੀ ਹੈ। ਤੁਸੀਂ ਦੇਖੋ ਕਿੰਨੀ ਵਧੀਆ ਸਰਕਾਰ, ਲੋਕ ਪੱਖੀ ਸਰਕਾਰ, ਕਿ ਅਸੀਂ ਆਪਣਾ ਫੈਸਲਾ ਨਹੀਂ ਉਹਨਾਂ ਤੇ, ਵਪਾਰੀਆਂ ਤੇ ਕੋਈ ਥੋਪਿਆ। ਅਸੀਂ ਵਪਾਰੀਆਂ ਨੂੰ ਪੁੱਛਿਆ ਤੁਹਾਨੂੰ ਕੀ ਚਾਹੀਦਾ। ਵਪਾਰੀ ਕਹਿੰਦੇ ਸਾਨੂੰ ਤੀਹ ਤੀਹ ਸਾਲ ਦੇ, ਚਾਲੀ ਚਾਲੀ ਸਾਲ ਦੇ ਇਸ ਜੰਜਾਲ ਤੋਂ ਆਜ਼ਾਦ ਕਰ ਦਿਓ, ਸਾਨੂੰ ਅੱਠ ਪਰਸੈਂਟ ਤੇ ਜੇ ਤੁਸੀਂ ਇਹ ਦੋਨੋਂ ਸਕੀਮਾਂ, ਇੱਕ ਲੈਂਡ ਇਨਹਾਂਸਮੈਂਟ ਦੀ ਸਕੀਮ ਤੇ ਦੂਸਰਾ ਪ੍ਰਿੰਸੀਪਲ ਅਮਾਉਂਟ ਦੀ ਸਕੀਮ, ਜੇ ਫਲੈਟ ਅੱਠ ਪਰਸੈਂਟ ਤੇ ਦੇ ਦਿੰਦੇ ਹੋ ਤਾਂ ਅਸੀਂ ਸਰਕਾਰ ਨੂੰ ਇਹ ਪੂਰਨ ਭਰੋਸਾ ਦਵਾਉਂਦੇ ਹਾਂ ਕਿ ਅਸੀਂ ਸਾਰੇ ਦੇ ਸਾਰੇ ਜਿੰਨੇ ਬੈਕਲੌਗਸ ਨੇ ਉਹ ਕਲੀਅਰ ਕਰ ਦਾਂਗੇ, ਔਰ ਅਸੀਂ ਵੀ ਚਾਹੁੰਦੇ ਹਾਂ ਅਸੀਂ ਆਪਣੇ ਇੱਜ਼ਤ ਦੇ ਨਾਲ ਆਪਣੇ ਜਿਹੜੇ ਪਲਾਟਸ ਨੇ ਆਪਣੇ ਨਾਮ ਕਰਵਾ ਲਈਏ। ਸੋ ਅੱਜ ਇਹ ਬਹੁਤ ਵੱਡਾ ਇਤਿਹਾਸਕੂਨ ਫੈਸਲਾ ਹੈ, ਔਰ ਇਹ ਜਿਹੜੀ O T S scheme ਹੈ ਇਹ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੂਗੀ, ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੂਗੀ। ਲਗਭਗ ਲਗਭਗ ਨੌਂ ਮਹੀਨੇ ਦਾ ਸਮਾਂ ਪਿਆ।